ਕੱਲ ਇੱਕ ਗਿੱਦੜ ਨੇ ਲਲਕਾਰ ਮਾਰੀ ਸੀ ਮੈਂ ਲਲਕਾਰ ਨਹੀਂ ਕਹੂੰਗਾ ਕਿ ਫੋਕੀ ਮਤਲਬ ਵਾਹ ਵਾਹ ਰੁਟਣ ਲਿਓਨੇ ਸ਼ੇਰ ਨੂੰ ਲਲਕਾਰਿਆ ਸੀਗਾ ਸ਼ੇਰ ਤੇ ਆ ਗਿਆ ਅੰਬਰਸਰ 18 ਬਾਰਡਰ ਤੇ ਪਰ ਉਹ ਗਿੱਦੜ ਨਹੀਂ ਪਹੁੰਚਿਆ ਜਿਹਨੇ ਕਹਿੰਦਾ ਸੀ ਮੈਂ ਧੱਕਾ ਮਾਰਨਾ ਜਿਹੜਾ ਕਹਿੰਦਾ ਸੀ ਦੁੱਧ ਵੀ ਦਊਂਗਾ ਉਹ ਤਾਂ ਲੱਗਦਾ ਉਹਦਾ ਗੋਮੋ ਹੋ ਗਿਆ ਦੁੱਧ ਫਟ ਗਿਆ ਜਿਹੜਾ ਕਹਿੰਦਾ ਸੀ ਕਿ ਮੈਂ ਫਰੂਟ ਵੀ ਦਊਂਗਾ ਲੱਗਾ ਫਰੂਟ ਵੀ ਨਹੀਂ ਮੁੰਜਾ ਪਰ ਮੈਂ ਇੱਕ ਚੀਜ਼ ਕਹਨਾ ਕਿਸੇ ਨੂੰ ਨਹੀਂ ਸੀ ਮਾਨ ਨੂੰ تیرے کو دو دو فروٹ تو کوئی نہیں ہونا پر تیرے جو کہ دوائی جو کہ دے امی تھوڑا ضرور ٹھیک ہے جیسے امی تھوڑا ضروری وہ دس بگت آ جڑی اپنی جان ہاتھی ہاں پرواہ نہیں کرتے دیکھو میرے ببر شر بر امبرسر تو سارے گنوترا جی دیکھو جی ٹھیک دیکھ ہے جی جہے نشا وطن لائن امرتسر لی مطلب کنی ٹائم تو اپنے گروپ بھی چلا رہے ہندو بھی چلا رہے ہیں اور میرا سرسنا لوائد راشٹری پر اس کو بینی جی لگا لو پٹانکوٹ تو مطلب اپنی جان ਅਤੇ ਲਈ ਰੱਖੋ ਹੁਕਮ ਦੇਦੇ ਉਹ ਤੋ ਤੁਸੀਂ ਲਗਾਓ ਬੰਟੀ ਜੀ ਜਲੰਧਰ ਤੋਂ ਇਹ ਸ਼ੇਪ ਜੈਨਿਕ ਮੈਂ ਦਿਖਾਣਾ ਚਾਹਨਾ ਕਿ ਇਹ ਸ਼ੇਪ ਜੈਨਿਕ ਆਏ ਕੀ ਆਪਣਾ ਬਾਰਡਰ ਤੇ ਜਾਣ ਲਈ ਕਿ ਮੋਦੀ ਸਾਹਿਬ ਸਾਨੂੰ ਪਾਕਿਸਤਾਨ ਭੇਜੋ ਮਾਨ ਬੰਬਲ ਬਣਾ ਕੇ ਬੰਬ ਲਾ ਕੇ ਅਸੀਂ ਜਾਨ ਨੂੰ ਤਿਆਰ ਆ ਔਰ ਪੂਰਾ ਪਾਕਿਸਤਾਨ ਉਡਾਰਾਂਗੇ ਇਹਦੇ ਬੱਬਰ ਸ਼ੇਰ ਭਰਾ ਬੈਠੇ ਨੇ ਬਿਲਕੁਲ ਵੀ ਪਰਵਾਹ ਨਹੀਂ ਕਰਦੇ ਕਿਉਂਕਿ ਜਦੋਂ ਵੀ ਸਾਡੇ ਪਹਿਲਗਾ ਮਾਮਲਾ ਆਇਆ ਸੀ ਸਾਡੇ 25 ਹਿੰਦੂ 22 ਹਿੰਦੂ ਭਰਾਵਾਂ ਦੇ ਅੱਜ ਦੇਖੋ 27 ਹਿੰਦੂ ਭਰਾ ਰਿਕੇ ਅੱਜ ਉਹਨਾਂ ਦੇ ਪਰਿਵਾਰਾਂ ਨੂੰ ਪੁੱਛ ਕੇ ਜੀ ਦੇਖੋ ਉਹਨਾਂ ਦੇ ਮਾਪੇ ਉਹ ਭੈਣ ਭਰਾ ਮਤਲਬ ਕਿੰਨੇ ਪਰਿਵਾਰ ਉਹਨਾਂ ਦੇ ਖਤਮ ਹੋ ਗਏ ਹੋਣਗੇ ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਦਾ ਮੋਦੀ ਸਾਹਿਬ ਤੇ ਤੁਹਾਨੂੰ ਇੰਨਾ ਟਾਈਮ 10 ਚਾਰ ਦਿਨ ਹੋ ਗਏ ਕਿਉਂ ਤੁਸੀਂ ਇੰਨਾ ਟਾਈਮ ਲਾ ਰਹੇ ਹੋ ਇਸ ਤੰਦ ਤੱਕ ਤੁਹਾਨੂੰ ਚਾਹੀਦਾ ਸੀ ਕਿ ਪਾਕਿਸਤਾਨ ਦੀਆਂ ਧਰਜੀਆਂ ਉਡੀਆਂ ਹੋਈਆਂ ਪਾਕਿਸਤਾਨ ਪੂਰਾ ਖਤਮ ਹੋਇਆ ਹੁੰਦਾ ਬੋਲ ਦੇ ਨਕਸ਼ੇ ਤੋਂ ਪਰ ਆਪਾਂ ਦੇਰ ਕਿਉਂ ਕਰ ਰਹੇ ਹੋ ਮੋਦੀ ਸਾਹਿਬ 140 ਕਰੋੜ ਦੀ ਜਨਤਾ ਮੋਦੀ ਸਾਹਿਬ ਤੁਹਾਡੇ ਨਾਲ ਬੈਠੀ ਹੈ 140 ਕਰੋੜ ਦੀ ਜਨਤਾ ਅੱਜ ਹਰ ਹਿੰਦੂ ਤੁਹਾਡੇ ਵੱਲ ਦੇਖ ਰਿਹਾ ਹੈ ਕਿ ਅਸੀਂ ਮੋਦੀ ਸਾਹਿਬ ਨੂੰ ਵੋਟ ਪਾਈ ਸੀ ਪਰ ਮੋਦੀ ਸਾਹਿਬ ਨੇ ਹਜੇ ਉਹ ਕੰਮ ਨਹੀਂ ਕੀਤਾ ਪਰ ਮੈਨੂੰ ਪਤਾ ਹੈ ਕਿ ਤੁਸੀਂ ਡਾਇਨ ਮੇਰੇ ਪ੍ਰਧਾਨ ਮੰਤਰੀਓ ਸਾਨੂੰ ਮਾਰ ਵੀ ਹੈ ਕਿ ਤੁਸੀਂ ਇਹ ਜਿਹੜਾ ਕੰਮ ਕਿਹਾ ਵੈ ਪਾਕਿਸਤਾਨ ਨੂੰ ਖਤਮ ਕਰਨਾ ਹੈ ਅੱਤਵਾਦ ਖਤਮ ਕਰਨਾ ਹੈ ਇਹ ਤੁਸੀਂ ਖਤਮ ਕਰਕੇ ਰੋਗੇ ਇਸ ਲਈ ਅੰਮੀ ਤਰੋੜਾ ਕਹਿ ਰਿਹਾ ਲੁਆਇਨ ਕਹਿ ਰਿਹਾ ਸ਼ੇਰ ਕਹਿ ਰਿਹਾ ਕਿ ਮੋਦੀ ਸਾਹਿਬ ਇਹ ਲੁਆਇਨ ਅੰਮੀ ਤਰੋੜਾ ਸ਼ੇਰ ਤੋਂ ਲੁਆਇਨ ਇਹ ਤੁਹਾਡੇ ਨਾਲ ਇਹ ਆਪਣੇ ਪੰਜਾਬ ਪੁਲਿਸ ਦੇ ਇਹ ਆਪਣੇ ਜਿੰਨੇ ਵੀ ਦੇਸ਼ ਦੀ ਮਿਲਟਰੀ ਹੈਗੀ ਹੈ ਜਿੰਨਾ ਜਿਹੜੇ ਸਾਡੇ ਰਖਵਾਲੀ ਕਰ ਰਿਹਾ ਹੈ ਇਹ ਮਿਲਟਰੀ ਦੇ ਨਾਲ ਨੇ ਆਤਵਾਦ ਦੇ ਟਾਈਮ ਵੀ ਸ਼ੇਰਸ ਨਾਲ ਲੁਆਏ ਨੇ ਕਿੰਨੀ ਕੁਰਬਾਨੀ ਦਿੱਤੀ ਸੀ ਔਰ ਅਸੀਂ ਅੱਜ ਵੀ ਤਿਆਰ ਆ ਬਿਲਕੁਲ ਪਾਕਿਸਤਾਨ ਨਾਲ ਜੰਗ ਕਰਨ ਲਈ ਇਹ ਬਿਲਕੁਲ ਮੈਂ ਕਹਣਾ ਇਹ ਉਹ ਫੌਜ ਹੈ ਜਿਹੜੀ ਭਗਵਾਨ ਬੋਲੇ ਨਾਲ ਦੀ ਪੇਚੀ ਹੋਈ ਹੈ ਇਹ ਉਹ ਫੌਜ ਹੈ ਜਿਹੜੀ ਆਪਣੀ ਜਾਨ ਤੇ ਜ਼ਿੰਦਗੀ ਨਹੀਂ ਪਰਵਾਹ ਨਹੀਂ ਕਰਦੀ ਭੇਜ ਦੋ ਸਾਨੂੰ ਮੋਦੀ ਸਾਹਿਬ ਬੰਬ ਲਾ ਕੇ ਪਾਕਿਸਤਾਨ ਇਹ ਪੂਰਾ ਪਾਕਿਸਤਾਨ ਉਡਾ ਲਾਂਗੇ ਅਸੀਂ ਤੁਸੀਂ ਪਰਮਿਸ਼ਨ ਮੰਗ ਰਹੇ ਹੋ ਪਾਕਿਸਤਾਨ ਜਾਣ ਦੀ ਤੇ ਭਾਰਤ ਦੇ ਵਿੱਚ ਤਾਂ ਬਹੁਤ ਜ਼ਿਆਦਾ ਫੌਜ ਹੈ ਤਾਂ ਵੈਰ ਕੀ ਹੋ ਮੇਰੇ ਫੌਜੀ ਭਰਾਣੇ ਉਹ ਸਾਡਾ ਵੀ ਦਿਲ ਕਰਦਾ ਅਸੀਂ ਵੀ ਚਾਹੀਏ ਜੰਗ ਲੜੀਏ ਅਸੀਂ ਉਹ ਜਿਹੜੇ ਹੱਤਵਾਦ ਦੇਸ਼ ਹੈਗਾ ਪਾਕਿਸਤਾਨ ਉਹਨੂੰ ਖਤਮ ਕਰੀਏ ਸਾਡਾ ਵੀ ਦਿਲ ਕਰਦਾ ਇਹ ਸ਼ੇਫ ਸੈਨਿਕਾ ਜਿਹੜਾ ਸਾਡੇ ਹਿੰਦੂ ਭਰਾਵਾਂ ਦਾ ਕਤਲ ਹੋਇਆ ਉਹਨਾਂ ਦਾ ਬਦਲਾ ਲਈਏ ਸਾਡਾ ਖੂਨ ਖੋਲਦਾ ਅਸੀਂ ਸੌਂ ਨਹੀਂ ਪਾਂਦੇ ਸਾਈ ਸਾਈ ਰਾਤ ਕਿਦਾਂ ਹੁ ਚੁੱਪ ਰਹੀਏ ਮੈਂ ਕਹਿੰਦਾ ਸਰਕਾਰਾਂ ਨੂੰ ਵੀ ਚਾਹੀਦਾ ਕਿ ਮੈਂ ਕਹਿੰਦਾ ਜਿਹੜੇ ਵੀ ਬਾਰਡਰ ਏਰੀਆ ਦੇ ਸਰਕਾਰਾਂ ਚਾਹੀਦਾ ਕਿ ਇਥੇ ਨਕਾਇਲ ਕੱਸਣ ਮਤਲਬ ਤੁਸੀਂ ਸੀਰੇ ਲਗਾ ਲਓ ਕਿ ਅੱਜ ਜੋ ਵੀ ਪਾਕਿਸਤਾਨ ਦੇਖੋ 5000 ਉਹਨਾਂ ਦੀ ਮਿਲਟਰੀ ਦਾ ਬੰਦਾ ਅੱਜ ਤੁਸੀਂ ਇਹ ਲੋ ਰਜ਼ਾਇਨ ਪਾ ਗਿਆ ਇੱਕ ਨਿਜੀ ਚੈਨਲ ਤੇ ਖਬਰ ਚੱਲਦੀ ਵੀ ਹੈ ਉਹਨਾਂ ਦੇ ਮੰਤਰੀ ਬਿਲਾਵਲ ਭੁੱਟੋ ਡੜੇ ਵੀ ਮੰਤਰੀ-ਮੰਤਰੀ ਹੈਗੇ ਨੇ ਉਹ ਦੇਸ਼ ਛੜ ਕੇ ਭੱਜ ਰਹੇ ਨੇ ਕਿੱਥੇ ਮੇਰੇ ਹਿੰਦੁਸਤਾਨ ਦੇ ਜਹਾਜ਼ ਨਾ ਆ ਜਾਣ ਜਹਾਜ਼ ਤੇ ਆਂਦੀ ਇੱਕ ਸੁਣੋ ਜਹਾਜ਼ ਆਂਦੀ ਵਾਰੀ ਆ ਗਈ ਪਾਕਿਸਤਾਨ ਨੂੰ ਤਬਾਹ ਕਰਨ ਦੀ ਵਾਰੀ ਆ ਗਈ ਹੈ ਔਰ ਹਿੰਦੁਸਤਾਨ ਮੇਰਾ ਜਿੰਦਾਬਾਦ ਹੈ ਜਿੰਦਾਬਾਦ ਰਹੂਗਾ ਤੁਸੀਂ ਕਹਿ ਰਹੇ ਹੋ ਕਿ ਮੋਦੀ ਸਾਹਿਬ ਲੇਟ ਹੋ ਗਏ ਨੇ 4 ਦਿਨ ਹੋ ਗਏ ਨੇ ਅਜ ਤੱਕ ਕੋਈ ਐਕਸ਼ਨ ਨਹੀਂ ਲਿਆ ਕਿ ਤੁਸੀਂ ਪਰਿਵਾਰਾਂ ਨੂੰ ਮਿਲਣਗੇ ਜਿਹਨਾਂ ਦੇ ਜੀ ਬਿਲਕੁਲ ਜਰੂਰ ਜਾਵਾਂਗਾ ਜੀ ਕੱਲ ਮੇਰੀ ਗੱਲ ਸੁਣੋ ਗੱਲ ਸੁਣੋ ਜਾਵਾਂਗਾ ਗੱਲ ਤੇ ਸੁਣ ਲਓ ਉਹ ਕੱਲ ਇੱਕ ਗਿੱੱਡਰ ਨੇ ਧਮਕੀ ਨਹੀਂ ਦਿੱਤੀ ਕਿ ਮੈਂ ਤਾਂ ਕਮਰਾਗਾ ਤਾਰੀ ਬਾਰਡਰ ਤੇ ਅਡਾ ਮੈਂ ਤੇ ਅੰਬਰਸਰ ਆ ਗਿਆ ਉਹ ਮੈਂ ਤੇ ਆ ਗਿਆ ਮੈਨੂੰ ਅੱਗੇ ਨਹੀਂ ਬਤਨ ਦਿੱਤਾ ਉਹ ਮੈਂ ਤਾਂ ਹੋ ਗਿਆ ਮੈਨੂੰ ਅੱਗੇ ਨਹੀਂ ਬਤਨ ਦੇ ਰਹੇ ਜਾਣ ਨਹੀਂ ਦੇ ਰਹੇ ਇਸ ਲਈ ਮੈਂ ਦੱਸ ਰਿਆ ਸਰਕਾਰ ਨੂੰ ਉਹ ਲਾ ਲਓ ਕਾਪੂ ਸ਼ੇਰ ਦੇ ਉਹ ਭੇਜ ਦਿਓ ਪਾਕਿਸਤਾਨ ਸ਼ੇਰ ਜਾਨੂ ਤਿਆਰ ਮੈਂ ਕਹਿੰਦਾ ਕਿਉਂ ਹੀ ਭੇਜ ਦੇ ਉਹ ਤੁਸੀਂ ਸਰਕਾਰ ਦੇ ਕੇ ਆਵਾਜ਼ ਚੱਕ ਦਿਓ ਕਿ ਸ਼ੇਰ ਆਇਆ ਸੀ ਅੰਬਰਸਰ ਅਟਾਰੀ ਬਾਰਡਰ ਤੇ ਪਰ ਤੁਸੀਂ ਸ਼ੇਰ ਨੂੰ ਭੇਜਿਆ ਨਹੀਂ ਸ਼ੇਰ ਨਹੀਂ ਕਰਦੇ ਨਾ ਬੱਬਰ ਸ਼ੇਰ ਨਾਲ ਆਇਆ ਭੇਜੋ ਬੱਬਰ ਸ਼ੇਰਾਂ ਨੂੰ ਅਟਾਰੀ ਬਾਰਡਰ ਤੇ ਪਿਆਰ ਬੈਠਿਆ ਨਾ ਕੁਝ ਲੋਕ ਅੰਮਰ ਸਰ ਤੁਸੀਂ ਮੀਡੀਆ ਦੀਆਂ ਸੂਚੀਆਂ ਮਟੋਰਨ ਵਾਸਤੇ ਸਾਰੀਆਂ ਇਹ ਗੱਲਾਂ ਕਰਦੇ ਮੇਰੀ ਗੱਲ ਸੁਣੋ ਜੀ ਮੈਨੂੰ ਕੋਈ ਲੋੜ ਨਹੀਂ ਸੂਚੀਆਂ ਮੈਨੂੰ ਦੇਸ਼ ਨਾਲ ਪਿਆਰ ਹੈ ਵਤਨ ਨਾਲ ਪਿਆਰ ਹੈ ਮੈਨੂੰ ਮੇਰੇ ਭਾਰਤ ਨਾਲ ਪਿਆਰ ਹੈ ਮੈਨੂੰ ਮੇਰੇ ਹਿੰਦੁਸਤਾਨ ਨਾਲ ਪਿਆਰ ਹੈ ਇਸ ਲਈ ਮੈਨੂੰ ਲੋਕ ਪਾਗਲ ਕਹਿੰਦੇ ਆ ਕਿ ਇਹ ਸ਼ੇਰ ਪਾਗਲ ਹੈ ਜਿਹੜਾ ਹਿੰਦੁਸਤਾਨ ਨਾਲ ਭਾਰਤ ਨਾਲ ਇੰਨਾ ਪਿਆਰ ਕਰਦਾ ਹੈ ਔਰ ਮੈਂ ਪਿਆਰ ਕਰਦਾ ਰਹੂੰਗਾ ਉਹ جنونی ਹੁੰਦੇ ਨੇ جنونی ਇਹ ਸਾਡਾ ਜਨੂਨ ਹੈ ਦੇਖੋ ਪਾਇਆ ਨਾ ਚਿੱਟਾ کفن کفنیا کہ لاؤ مواد پورا پاکستان پرواہ نہیں کرتا اے سارے دیکھو ببر شیر کے لئے جلے نے پنجاب چوائے نے اے ببر شیر نے اے دیوانے نے بھگوان بولے نہ دے مطلب اپنی جان ہتھیلی کرا کے گھومتے پر ہیں پرواہ نہیں کرتے یہ میں سمرنجیت مانو بھی کہنا ਕਿ ਤੇਰਾ ਦੁੱਧ ਦੁੱਧ ਦਾ ਸਭ ਫਟ ਗਿਆ ਨਾ ਤੂੰ ਪਹੁੰਚਿਆ ਇਸ ਲਈ ਆਪਣੀ ਦਵਾਈ ਦਾ ਇੰਤਜ਼ਾਮ ਕਰਾ ਮੈਂ ਭੇਜਦਾ ਡਾਕਟਰ ਨੂੰ ਮੈਂ ਕਹਿੰਦਾ ਡਾਕਟਰ ਸਾਹਿਬ ਇਹਦਾ ਮੈਂਟਲੀ ਜਿਹੜੀ ਸਿਰਪੀੜ ਹੁੰਦੀ ਹੈ ਇਹਦਾ ਮੈਂਟਲੀ ਰਾਤ ਨੂੰ ਹੁੰਦੀ ਹੈ ਇਹਦਾ ਇਲਾਜ ਕਰੋ ਵਧੀਆ ਸਿਮਰ ਜੀ ਮਾਨ ਦਾ ਪ੍ਰਸ਼ਾਸਨ ਨੂੰ ਕੋਈ ਮੰਗ ਪੱਤਰ ਕੋਈ ਬੇਨਤੀ ਪੱਤਰ ਦਿੱਤਾ ਹੈ ਬਿਲਕੁਲ ਜੀ ਮੈਂ ਤੁਹਾਡੇ ਸ਼ਹਿਰ ਆਇਆ ਮੈਂ ਤੁਹਾਡੇ ਸ਼ਹਿਰ ਆਇਆ ਬੇਨਤੀ ਪੱਤਰ ਲਾ ਕੇ ਆਣਾ ਐਦਾਂ ਨਹੀਂ ਆਂਦਾ ਜੀ ਮੈਂ ਦੱਸ ਕੇ ਅਨਾ ਆ ਸ਼ੇਰ ਆ ਰਿਹਾ ਅੰਮਰਸਰ ਨਹੀਂ ਤੁਸੀਂ ਪਾਕਿਸਤਾਨ ਜਾਣ ਦੀ ਗੱਲ ਕਰੋ ਬਿਲਕੁਲ ਮੈਂ ਕਿੰਨੀ ਵਾਰੀ ਕਿਹਾ ਤੁਹਾਡੇ ਬੱਚੇ ਦੇ ਅਧਿਕਾਰੀ ਨੂੰ ਕੋਈ ਬੇਨਤੀ ਪੱਤਰ ਦਿੱਤਾ ਕਿ ਮੈਨੂੰ ਨਾਲ ਮੱਖਿਆ ਦੇ ਬੋਝ ਦੇ ਇੱਕ ਚੀਜ਼ ਦੱਸੋ ਇਸ ਤੋਂ ਵੱਡੀ ਚੀਜ਼ ਕੋਈ ਹੁੰਦੀ ਆ ਦੱਸੋ ਨਹੀਂ ਇਹ ਤਾਂ ਤੁਸੀਂ ਭੁੱਲ ਜਾਈ ਇੰਟੀਮੀਟ ਕੰਮਾਂ ਵੀ ਮੈਂ ਕੀਤਾ ਮੈਂ ਤਾਂ ਬੋਲਦਾ ਪਿਆ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਮੈਂ ਕਿਹਾ ਹੈ ਚਿੱਠੀ ਪਾਈ ਹੈ ਮੈਨੂੰ ਦਿਖਾ ਦੇਣਾ ਕਿ ਮੈਨੂੰ ਮਿਲਣ ਦਾ ਸਮਾਂ ਦਿਓ ਮੈਂ ਦਿਖਾ ਦੇਣਾ ਜੇ ਤੁਹਾਨੂੰ ਪਾਕਿਸਤਾਨ ਜਾਣ ਦੀ ਪਰਮਿਸ਼ਨ ਮਿਲਦੀ ਹੈ ਤੁਹਾਡਾ ਮੋਡ ਆਫ ਐਕਸ਼ਨ ਕੀ ਹੋਏਗਾ ਪਹਿਲਾਂ ਇਹ ਦੱਸੋ ਪਹਿਲਾਂ ਤੇ ਸੈਗਰਾਤ ਤੁਮ ਖਤਮ ਕਰੇਗਾ ਪਾਕਿਸਤਾਨ ਉਡਾ ਦੇਗਾ ਬੰਬ ਨਾਲ ਮੈਂ ਕਹਿੰਦਾ ਪੇਸ਼ ਹੀ ਪਾਕਿਸਤਾਨ ਮੁਕਾਬਲਾ ਕਿਉਂਕਿ ਇਹ ਤਿੰਨਾਂ ਨੇ ਹਮੇਸ਼ਾ ਸਾਡੇ ਹਿੰਦੁਸਤਾਨ ਬਾਰੇ ਵਿੱਚ ਛੁਰਜੰਤਰ ਰੱਖੇ ਆ ਸਰਕਾਰਾਂ ਤੇ ਵਿਸ਼ਵਾਸ ਨਹੀਂ ਜਾਂਦਾ ਪੂਰਾ ਵਿਸ਼ਵਾਸ ਹੈ ਮੋਦੀ ਸਾਹਿਬ ਤੇ ਪੂਰਾ ਵਿਸ਼ਵਾਸ ਹੈ ਮਾਨ ਸਾਹਿਬ ਤੇ ਪੂਰਾ ਵਿਸ਼ਵਾਸ ਹੈ ਇਹ ਵਧੀਆ ਸਰਕਾਰ ਹੈ ਕਦੇ ਸੂਟ ਕਰਦਾ ਮੋਦੀ ਸਾਹਿਬ ਆਏ ਨਾ ਵਾਪਸ ਮੀਟਿੰਗ ਰੱਖੀ ਅਮਿਤ ਸ਼ਾਹ ਵੀ ਪਹੁੰਚਿਆ ਸੀ ਨਾ ਪਹੁੰਚਿਆ ਸੀ ਨਾ ਪੂਰੇ ਦਿਨ ਔਰ ਮੈਂ ਤਿਆਰੀ ਬਣਾ ਕੇ ਇਸ ਨੂੰ ਕਰ ਰਿਹਾ 140 ਕਰੋੜ ਜਨਤਾ ਅੱਜ ਉਹ ਦੇਖਣਾ ਚਾਹਦੀ ਹੈ ਕਿ ਕਦੋਂ ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿٹےਗਾ ਕਦੋਂ ਪਾਕਿਸਤਾਨ ਖਤਮ ਹੋਏਗਾ ਅੱਜ ਉਹ ਦੇਖਣ ਜਾ ਚੰਨੇ ਆ ਇਸ ਲਈ ਅੰਬਰਸਰ ਆਏ ਆ ਇਸ ਲਈ ਭਾਵਨਾ ਪ੍ਰੈਸ ਕਰ ਰਹੇ ਆ ਕਿ ਅੰਬਰਸਰ ਆ ਕੇ ਮੈਂ ਟਾਰੀ ਬਾਰਡਰ ਜਾਵਾਂ ਪਰ ਮੈਨੂੰ ਨਹੀਂ ਚਾਹ ਦਿੱਤਾ ਮੈਂ ਕਿਹਾ ਮੈਂ ਤਾਂ ਮੈਨੂੰ ਲਾ ਦੋ ਬੰਬ ਭੇਜ ਦਿਓ ਮੈਂ ਜਾਨ ਨੂੰ ਤਿਆਰ ਆ ਉਹ ਬੰਬ ਲੈ ਕੇ ਜਾਓਗੇ ਪਾਕਿਸਤਾਨ ਕਰਨ ਉਹ ਬੱਬਰ ਸ਼ੇਰ ਹੀ ਬਣਿਆ ਬੱਬਰ ਸ਼ੇਰ ਨਾਲ ਸਾਰੇ ਬੰਬ ਵੀ ਦੇ ਇਹ ਬੱਬਰ ਸ਼ੇਰ ਨੇ ਸੈਲ ਕਮ ਹਮਲਾ ਹੋਇਆ ਉਹਨੂੰ ਕਿਸ ਤਰੀਕੇ ਦੇ ਨਾਲ ਲਿਖਦੇ ਹੋ ਹੁਣ ਆਉਣ ਵਾਲੇ ਟਾਈਮ ਲੱਗਦਾ ਵੀ ਉਥੇ ਜਿਹੜੇ ਸ਼ਹੀਦ ਹੋ ਉਹਨਾਂ ਨੂੰ ਇਨਸਾਫ ਮਿਲੇਗਾ ਬਿਲਕੁਲ ਹੀ ਮਿਲੇਗਾ ਮੋਦੀ ਸਾਹਿਬ ਸੌ ਨਹੀਂ ਰਹੇ ਵਧੀਆ ਦੇਸ਼ ਦੇ ਪ੍ਰਾਈਮ ਮਿਨਿਸਟਰ ਹੈ ਵਧੀਆ ਦੇਸ਼ ਦੇ ਪ੍ਰਧਾਨ ਮੰਤਰੀ ਨੇ ਮੈਨੂੰ ਪਤਾ ਹੈ ਉਹ ਬੱਬਰ ਸ਼ੇਰ ਸੌ ਨਹੀਂ ਰਿਹਾ ਹੋਊਗਾ ਉਹ ਕਿਉਂ ਜੋ ਉਹਦਾ ਸਹੂਗਾ ਜਦੋਂ ਆਤਕਵਾਦ ਦਾ ਸਫਾਇਆ ਕਰ ਦੇਗਾ ਪਾਕਿਸਤਾਨ ਦਾ ਸਫਾਇਆ ਕਰ ਦੇਗਾ ਔਰ ਉਸ ਦਿਨ ਮੈਂ ਸੱਚੀ ਸ਼ਬਦ ਜੂਡ ਕਰੂੰਗਾ ਮੋਦੀ ਸਾਹਿਬ ਨੂੰ ਕਿ ਤੁਸੀਂ ਵਾਚਾਈ ਦੇਸ਼ ਦੇ ਡਾਇਮੰਡ ਪ੍ਰਧਾਨ ਮੰਤਰੀ ਹੋ ਔਰ ਹਿੰਦੂ ਜੱਟ ਸ਼ੇਰ ਲੁਆਏ ਤੁਹਾਡਾ ਦਿਲੋਂ ਫੈਨ ਹੈ ਨਹੀਂ ਤੁਸੀਂ ਸਲੂਟ ਨਹੀਂ ਕਰਦੇ ਪਰ ਕਰਦਾ ਦਿਲੋਂ ਕਰਦਾ ਤੁਸੀਂ ਕਹਿੰਦਾ ਉਸ ਦਿਨ ਮੈਂ ਜੁਲੂਟ ਕਰੂੰਗਾ ਸਲੂਟ ਕਰੂੰਗਾ ਸਪੈਸ਼ਲ ਮੋਦੀ ਸਾਹਿਬ ਨੂੰ ਮੈਂ ਮਿਠਾਈ ਭੇਜੂੰਗਾ ਕਿ ਤੁਸੀਂ ਪਾਕਿਸਤਾਨ ਦਾ ਸਫਾਇਆ ਕੀਤਾ ਆਤਕਵਾਦ ਦਾ ਸਫਾਇਆ ਕੀਤਾ ਔਰ ਮੈਂ ਕਹਿੰਦਾ ਤੁਹਾਡੇ ਕਰਕੇ ਪੰਜਾਬ ਦੀ ਜਨਤਾ 140 ਕਰੋੜ ਜਨਤਾ ਪੂਰੀ ਖੁਸ਼ ਹੋ ਗਈ ਮੋਦੀ ਸਾਹਿਬ